ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਸਾਧ ਰਾਮ ਰਹੀਮ ਦੀ। ਰਾਮ ਰਹੀਮ ਨੂੰ ਲੈ ਕੇ ਫਿਰ ਇੱਕ ਵਾਰ ਵੱਡੀ ਅਪਡੇਟ ਆ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ, ਲਗਭਗ ਉਹ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੈਰੋਲ ਮਿਲੀ ਸੀ ਲਗਭਗ ਤੀਹ ਤੋਂ ਪੈਂਤੀ ਦਿਨ ਦੀ। ਤੀਹ ਤੋਂ ਪੈਂਤੀ ਦਿਨ ਲਗਾਤਾਰ ਉਹ ਸਤਸੰਗ ਫਰਮਾਉਂਦੇ ਰਹੇ, ਨਾਮਦਾਨ ਦਿੰਦੇ ਰਹੇ ਅਤੇ ਜਿਹੜੀਆਂ ਵੀ ਗਤੀਵਿਧੀਆਂ ਵਿੱਢੀਆਂ ਗਈਆਂ ਡੇਰਾ ਸੱਚੇ ਸੌਦੇ ਵੱਲੋਂ, ਉਹਦੇ ਵੱਲੋਂ ਭਰਵੀਂ ਸ਼ਮੂਲੀਅਤ ਕੀਤੀ ਗਈ। ਦੱਸ ਦਈਏ ਕਿ ਡੇਰਾ ਸੱਚਾ ਸੌਦਾ ਬਾਬਾ ਰਾਮ ਰਹੀਮ ਤੇ ਦੋ ਚੇਲੀਆਂ ਦੇ ਬਲਾਤਕਾਰ ਦੇ ਦੋਸ਼ ਦੇ ਵਿੱਚ ਵੀਹ ਸਾਲ ਦੀ ਉਮਰ ਕੈਦ ਹੈ ਅਤੇ ਦੂਸਰੇ ਪਾਸੇ ਉਹਨਾਂ ਤੇ ਕਤਲ ਅਤੇ ਹੋਰ ਨਪੁੰਸਕ ਬਣਾਉਣ ਦੇ ਆਪਣੇ ਸ਼ਰਧਾਲੂਆਂ ਨੂੰ ਦੋਸ਼ ਲੱਗੇ ਹੋਏ ਨੇ। ਇਸ ਲਈ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਉਹ ਨਜ਼ਰਬੰਦ ਨੇ। ਵਾਰ-ਵਾਰ, ਯਾਨੀ ਕਿ ਜਦੋਂ ਦੀ ਉਹਨਾਂ ਨੂੰ ਮਤਲਬ ਬੰਦ ਹੋਏ ਨੇ ਜੇਲ੍ਹ ਦੇ ਵਿੱਚ, ਹੁਣ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਦਸ ਵਾਰ ਫਰਲੋ ਅਤੇ ਪੈਰੋਲ ਤੇ ਬਾਹਰ ਆ ਚੁੱਕੇ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ। ਦੱਸਿਆ ਜਾ ਰਿਹਾ ਹੈ ਕਿ ਸੱਚਾ ਸੌਦਾ ਦੇ ਸਾਧ ਨੇ ਫਿਰ ਦੁਬਾਰਾ ਪਟੀਸ਼ਨ ਦਾਇਰ ਕਰ ਦਿੱਤੀ ਹੈ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਉਹਨਾਂ ਨੇ ਫਿਰ ਪੈਰੋਲ ਮੰਗ ਲਈ ਹੈ। ਪੈਰੋਲ ਕਿਉਂ ਮੰਗ ਲਈ ਹੈ? ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ ਹਰਿਆਣਾ ਦੇ ਵਿੱਚ। ਕਿਸੇ ਪਾਰਟੀ ਦਾ ਸਮਰਥਨ, ਖਾਸ ਕਰਕੇ ਸੂਤਰ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਲਈ ਵੋਟ ਮੰਗਣਗੇ, ਇਸ ਲਈ ਉਹ ਵਾਰ-ਵਾਰ ਪੈਰੋਲ ਮੰਗ ਰਹੇ ਨੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਉਹਨਾਂ ਨੂੰ ਹਰੀ ਝੰਡੀ ਮਿਲਦੀ ਹੈ ਜਾਂ ਨਹੀਂ ਮਿਲਦੀ। ਇੱਧਰ ਪੁਲਿਸ ਜਿਹੜਾ ਮਹਿਕਮਾ ਹਰਿਆਣੇ ਦਾ, ਉਹਨਾਂ ਨੇ ਪੈਰੋਲ ਵਾਲੀ ਅਰਜ਼ੀ ਜਿਹੜੀ ਹੈ ਚੋਣ ਕਮਿਸ਼ਨ ਨੂੰ ਲਿਖ ਦਿੱਤੀ ਹੈ। ਚੋਣ ਕਮਿਸ਼ਨ ਇਸ ਤੇ ਵੱਡਾ ਫੈਸਲਾ ਲਵੇਗਾ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ ਚਲਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੈਰੋਲ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ। ਲਗਭਗ ਪੰਦਰਾਂ ਦਿਨ ਦੀ ਪੈਰੋਲ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਵੱਲੋਂ ਮੰਗੀ ਗਈ ਹੈ। ਅੱਜ ਤੋਂ ਲਗਭਗ ਦਸ ਦਿਨ ਪਹਿਲਾਂ ਉਹਨਾਂ ਨੇ ਤੀਹ ਦਿਨ ਦੀ ਮੰਗੀ ਸੀ ਅਤੇ ਲਗਭਗ ਅਠਾਰਾਂ ਦਿਨ ਉਹ ਡੇਰੇ ਦੇ ਵਿੱਚ ਰਹੇ ਅਤੇ ਡੇਰੇ ਦੀਆਂ ਗਤੀਵਿਧੀਆਂ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ। ਫਿਰ ਦੁਬਾਰਾ ਇੱਕ ਵਾਰ ਡੇਰਾ ਸੱਚਾ ਸੌਦਾ ਦੇ ਮੁਖੀ ਨੇ ਰਾਮ ਰਹੀਮ ਨੇ ਹਰਿਆਣਾ ਸਰਕਾਰ ਦੇ ਕੋਲੋਂ, ਸੈਂਟਰ ਸਰਕਾਰ ਦੇ ਕੋਲੋਂ ਪੈਰੋਲ ਮੰਗੀ ਹੈ। ਇੱਕ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ, ਅੰਦਰ ਖਾਤੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਜਾਂ ਹੋਰ ਪਾਰਟੀਆਂ ਵੋਟ ਬਾਰੇ ਕਹਿਣ ਦੀਆਂ ਗੱਲ ਕਰ ਰਹੀਆਂ ਨੇ। ਇਸ ਲਈ ਇਹ ਦਾਅਵੇਦਾਰੀ ਠੋਕ ਦਿੱਤੀ ਗਈ ਹੈ ਬਾਬਾ ਰਾਮ ਰਹੀਮ ਦੇ ਦੁਆਰਾ ਕਿ ਮੈਨੂੰ ਫਿਰ ਦੁਬਾਰਾ ਪੈਰੋਲ ਦਿੱਤੀ ਜਾਵੇ। ਹੁਣ ਇਹ ਦੇਖਣਾ ਹੋਵੇਗਾ ਚੋਣ ਕਮਿਸ਼ਨ ਬਾਬਾ ਰਾਮ ਰਹੀਮ ਨੂੰ ਪੈਰੋਲ ਦਿੰਦਾ ਹੈ ਜਾਂ ਨਹੀਂ। ਧੰਨਵਾਦ।